ਪਿੰਡ ਚੁਗਾਵਾਂ 'ਚ ਮੈਡੀਕਲ ਜਾਂਚ ਕੈਂਪ ਲਗਾਇਆ ਗਿਆ। ਮਾਤਾ ਤ੍ਰਿਪਤਾ ਜੀ ਵੈਲਫੇਅਰ ਸੁਸਾਇਟੀ ਨਡਾਲਾ ਵੱਲੋਂ ਸੁਖਦੇਵ ਸਿੰਘ ਸੰਧੂ ਹੋਰਾਂ ਵੱਲੋਂ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ 27ਵਾਂ ਮੈਡੀਕਲ ਜਾਂਚ ਕੈਂਪ ਪਿੰਡ ਚੁਗਾਵਾਂ ਵਿਖੇ ਲਗਾਇਆ ਗਿਆ, ਜਿਸ ਵਿੱਚ ਵੱਖ-ਵੱਖ ਮਰੀਜ਼ਾਂ ਦੇ ਜਲੰਧਰ ਤੋਂ ਆਈ ਮਾਹਿਰ ਡਾਕਟਰ ਟੀਮ ਨੇ ਉਹਨਾਂ ਦੇ ਟੈਸਟ ਕੀਤੇ ਅਤੇ ਉਹਨਾਂ ਨੂੰ ਦਵਾਈਆਂ ਵੀ ਮੁਫਤ ਦਿੱਤੀਆਂ। ਗੱਲਬਾਤ ਕਰਦਿਆਂ ਸੁਸਾਇਟੀ ਦੇ ਆਗੂਆਂ ਨੇ ਦੱਸਿਆ ਕਿ ਇਹ ਕੈਂਪ ਮਾਨਵਤਾ ਦੀ ਭਲਾਈ ਲਈ ਲਗਾਇਆ ਜਾਂਦਾ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਇਹ ਜਿਹੜਾ ਕੈਂਪ ਹੈ, ਜਾਰੀ ਰਹੇਗਾ। ਉਹਨਾਂ ਦੱਸਿਆ ਕਿ ਹਰ ਮੱਸਿਆ ਦੇ ਦਿਨ ਗੁਰਦੁਆਰਾ ਬਾਉਲੀ ਸਾਹਿਬ ਨਡਾਲਾ ਵਿਖੇ ਜਿਹੜਾ ਇਹ ਕੈਂਪ ਲਗਾਇਆ ਜਾਂਦਾ ਹੈ, ਜਿੱਥੇ ਕਿ ਮਰੀਜ਼ਾਂ ਦੇ ਟੈਸਟ, ਲੈਬੋਰਟਰੀ ਦੇ ਟੈਸਟ ਜਿਹੜੇ ਆ ਪੰਜਾਬ ਲੈਬ ਵੱਲੋਂ ਜਿਹੜੇ ਮੁਫਤ ਕੀਤੇ ਜਾਂਦੇ ਹਨ। ਉਹਨਾਂ ਦੱਸਿਆ ਕਿ ਹਰ ਮੱਸਿਆ ਲੋੜਵੰਦ ਮਰੀਜ਼ ਇੱਥੇ ਕੈਂਪ ਦੇ ਵਿੱਚ ਆਣ ਕੇ ਜਿਹੜਾ ਉਹ ਲਾਹਾ ਲੈ ਸਕਦਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਆਗੂਆਂ ਨੇ ਆਖਿਆ ਕਿ
ਹਾਂਜੀ ਸਾਹੀ ਸਾਹਿਬ, ਜਿਹੜਾ ਅੱਜ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਚੁਗਾਵਾਂ ਦੇ ਵਿੱਚ ਮਾਤਾ ਤ੍ਰਿਪਤਾ ਜੀ ਵੈਲਫੇਅਰ ਸੁਸਾਇਟੀ, ਜਿਨ੍ਹਾਂ ਵੱਲੋਂ ਅੱਜ 27ਵਾਂ ਕੈਂਪ ਜਿਹੜਾ ਉਹ ਲਗਾਇਆ ਗਿਆ ਤੇ ਇਹ ਬਜ਼ੁਰਗਾਂ ਦੀ ਯਾਦ ਵਿੱਚ, ਦਾਦਾ ਦਾਦੀ ਦੇ ਯਾਦ ਵਿੱਚ, ਬਜ਼ੁਰਗਾਂ ਦੀ ਯਾਦ ਵਿੱਚ ਜਿਹੜਾ ਕੈਂਪ ਹੈ, ਇਹ ਹਰ ਮੱਸਿਆ ਤੇ ਲੱਗਦਾ ਤੇ ਗੁਰਦੁਆਰਾ ਬਾਉਲੀ ਸਾਹਿਬ ਤੁਹਾਨੂੰ ਪਤਾ ਲੱਗਦਾ ਹਰ ਮੱਸਿਆ ਦੇ ਉੱਤੇ। ਤੇ ਅੱਜ ਦੀ ਜਿਹੜੀ ਮੱਸਿਆ ਸੀ, ਇਹ ਪਿੰਡ ਚੁਗਾਵਾਂ ਦੇ ਵਿੱਚ ਲਾਇਆ ਗਿਆ। ਤਾਂ ਪਤਵੰਤੇ ਸੱਜਣ ਔਰ ਜਿੰਨੇ ਵੀ ਹੋਰ ਟੈਸਟ ਕਰਵਾਉਣ ਵਾਲੇ ਨੇ, ਦਵਾਈਆਂ ਲੈਣ ਵਾਲੇ ਨੇ, ਉਹ ਸਾਰੇ ਪਹੁੰਚੇ ਹੋਏ ਨੇ ਤੇ ਬਹੁਤ ਅਪਾਰ ਕਿਰਪਾ ਗੁਰੂ ਸਾਹਿਬ ਦੀ। ਇਹ NRI ਦੇ ਸਹਿਯੋਗ ਦੇ ਨਾਲ, ਇਹ ਸਾਡੇ ਭਰਾਵਾਂ ਦੇ ਸਹਿਯੋਗ ਦੇ ਨਾਲ, ਜਿਨ੍ਹਾਂ ਦੇ ਨਾਲ ਇਹ ਜਿਹੜਾ ਕੈਂਪ ਆ ਲੱਗ ਰਿਹਾ, ਤਾਂ ਹੋਰ ਵੀ ਪਤਵੰਤੇ ਸੱਜਣ ਜਿਹੜੇ ਜਿੱਦਾਂ ਜਿੱਦਾਂ ਯੋਗਦਾਨ ਪਾਉਂਦੇ ਨੇ, ਤਾਂ ਉਸੇ ਤਰੀਕੇ ਨਾਲ ਇਹ ਕੈਂਪ ਜਿਹੜਾ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਲੋਕਾਂ ਦੀ ਹਿਫਾਜ਼ਤ ਵਾਸਤੇ ਚੱਲ ਰਿਹਾ ਜੀ।
ਕੈਂਪ ਲੱਗਾ ਹੈ।
ਅੱਜ ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕੈਂਪ ਜੋ ਹੈਗਾ ਮਾਤਾ ਤ੍ਰਿਪਤਾ ਜੀ ਵੈਲਫੇਅਰ ਸੁਸਾਇਟੀ, ਜੋ ਕਿ ਪਿਛਲੇ 26-27 ਮਹੀਨਿਆਂ ਤੋਂ ਨਿਰੰਤਰ ਮੈਡੀਕਲ ਕੈਂਪ ਜਿਹੜੇ ਇਹ ਚੱਲ ਰਹੇ ਆ ਤੇ ਇਹ 27ਵਾਂ ਕੈਂਪ ਸੀਗਾ ਇਸ ਵਾਰ ਦਾ। ਤੇ ਸਾਡਾ ਮੇਨ ਮੰਤਵ ਇਹ ਹੁੰਦਾ ਹੈ ਕਿ ਜਿਹੜੇ ਸਾਡੇ ਭੈਣ ਭਰਾ ਆਪਣੇ ਬਲੱਡ ਟੈਸਟ ਨਹੀਂ ਕਰਾਉਂਦੇ ਜਾਂ ਆਪਣਾ ਚੈੱਕਅਪ ਨਹੀਂ ਕਰਾਉਂਦੇ, ਉਹਨਾਂ ਨੂੰ ਇਸ ਕੈਂਪ ਦੇ ਵਿੱਚ ਸੱਦਾ ਪੱਤਰ ਦੇ ਕੇ ਤੇ ਉਹਨਾਂ ਦਾ ਜਿਹੜਾ ਬੇਸਿਕ ਟੈਸਟ ਨੇ ਉਹਦੇ ਕੀਤੇ ਜਾਣ ਤੇ ਅਗਾਂਹ ਵਾਸਤੇ ਉਹਨਾਂ ਨੂੰ ਜਿਹੜੀ ਜ਼ਰੂਰਤ ਹੈ ਦਵਾਈਆਂ ਦੀ, ਉਹ ਦਿੱਤੀ ਜਾਵੇ। ਇਸ ਵਾਰ ਇਹ ਮੇਰਾ ਆਪਣਾ ਪਿੰਡ ਹੈ ਚੁਗਾਵਾਂ ਤੇ ਇਸ ਵਾਰ ਮੌਕਾ ਬਣਿਆ ਇੱਥੇ ਆਉਣ ਦਾ ਤੇ ਅਸੀਂ ਸੋਚਿਆ ਕਿ ਇਹ ਕੈਂਪ ਜਿਹੜਾ ਆ ਪਿੰਡ ਦੇ ਵਿੱਚ ਲਾਇਆ ਜਾਵੇ। ਮੈਂ ਆਪਣੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਰਪੰਚ ਸਾਹਿਬ ਤੇ ਜਿਹੜੇ ਹੋਰ ਸਾਡੇ ਪਤਵੰਤੇ ਸੱਜਣ ਹੈਗੇ ਆ, ਉਹਨਾਂ ਨੇ ਬਹੁਤ ਵਧੀਆ ਸਾਡਾ ਸਾਥ ਦਿੱਤਾ, ਪੂਰਾ ਆਰਗੇਨਾਈਜ਼ ਕੀਤਾ ਸਾਡੇ ਨਾਲ। ਤੇ ਇਸ ਕੈਂਪ ਦੇ ਵਿੱਚ ਸਾਰੇ ਜਿਹੜੇ ਇੱਥੇ ਮਰੀਜ਼ ਆਏ ਨੇ ਜਾਂ ਜਿਹੜੇ ਚੈੱਕਅਪ ਕਰਾਉਣ ਵਾਸਤੇ ਆਏ, ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ, ਉਹਨਾਂ ਦੇ ਬਲੱਡ ਦੇ ਸੈਂਪਲ ਵੀ ਲਏ ਗਏ ਆ ਤੇ ਜਿਨ੍ਹਾਂ ਨੂੰ ਫਰਦਰ ਅੱਗੇ ਕੋਈ ਦਵਾਈ ਦੇਣੀ ਹੈ, ਉਹਨਾਂ ਨੂੰ ਅੱਗੇ ਪੰਜਾਬ ਮੈਡੀਕਲ ਜਿਹੜਾ ਲੈਬ ਹੈ ਜਾਂ ਉਹਨਾਂ ਦੀ ਉੱਥੇ ਸ਼ਾਪ ਹੈਗੀ ਹੈ, ਉੱਥੇ ਉਹ ਆਪਣਾ ਅੱਗੇ ਜਿਹੜੇ ਵੀ ਟੈਸਟ ਆ ਉਹ ਆਪਣਾ ਉੱਥੇ ਲੈਣਗੇ ਤੇ ਦਵਾਈਆਂ ਲੈਣਗੇ। ਸੋ ਸਾਡਾ ਮੇਨ ਮੰਤਵ ਇਹੋ ਹੀ ਹੈ ਕਿ ਜਿੰਨੇ ਵੀ ਸਾਡੇ ਭੈਣ ਭਰਾ ਨੇ, ਉਹ ਆਪਣੇ ਟੈਸਟ ਕਰਾ ਕੇ, ਆਪਣੀਆਂ ਬਿਮਾਰੀਆਂ ਦਾ ਪਤਾ ਲਗਾ ਕੇ ਤੇ ਉਹ ਦਵਾਈਆਂ ਲੈਣ ਤੇ ਗਾਂਹ ਵਾਸਤੇ ਉਹਨਾਂ ਨੂੰ ਜਿਹੜੀ ਚੀਜ਼ ਤੋਂ, ਖਾਣ ਪੀਣ ਤੋਂ ਰੋਕਿਆ ਜਾਵੇ, ਉਹ ਤੋਂ ਪਰਹੇਜ਼ ਕਰਨ ਤੇ ਆਪਣੀਆਂ ਦਵਾਈਆਂ ਲੈ ਕੇ ਤੇ ਆਪਣੇ ਆਪ ਨੂੰ ਤੰਦਰੁਸਤ ਰੱਖਣ। ਬਾਕੀ ਪਿੰਡ ਚੁਗਾਵਾਂ ਦੇ ਸਮੁੱਚੇ ਨਗਰ ਵਾਸੀਆਂ ਦਾ, ਸਰਪੰਚ ਸਾਹਿਬ ਦਾ, ਇੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਸ ਕੈਂਪ ਦੇ ਵਿੱਚ ਪੁਰਜ਼ੋਰ ਹੈਲਪ ਕੀਤੀ। ਧੰਨਵਾਦ।
ਕਿੰਨੇ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ?
ਇੱਥੇ ਤਕਰੀਬਨ 100 ਕੁ ਦੇ ਕਰੀਬ ਜਿਹੜੇ ਅੱਜ ਦੇ ਮਰੀਜ਼ ਜਿਹੜੇ ਉਹ ਚੈੱਕਅਪ ਕੀਤੇ ਗਏ, ਜਿਹਦੇ ਵਿੱਚ ਪਿੰਡ ਚੁਗਾਵਾਂ, ਟਾਂਡੀ, ਹਬੀਬਵਾਲ, ਹਸੂਵਾਲ, ਭੱਖੂਵਾਲ ਤੋਂ ਜਿਹੜੇ ਲਾਗੇ ਲਾਗੇ ਪਿੰਡਾਂ ਤੋਂ ਜਿਹੜੇ ਮਰੀਜ਼ ਆਏ ਸੀਗੇ, ਪਰ ਬਹੁਤ ਤਾਦਾਦ ਵਿੱਚ ਸਾਡੇ ਆਪਣੇ ਪਿੰਡ ਦੇ ਮਰੀਜ਼ ਸੀਗੇ।
ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਕੈਂਪ ਲਾਇਆ ਗਿਆ, ਮਾਤਾ ਤ੍ਰਿਪਤਾ ਜੀ ਦੇ ਨਾਂ ਤੇ ਲਾਇਆ ਜਾਂਦਾ ਹੈ ਤੇ ਇਹ ਬਹੁਤ ਹੀ ਵਧੀਆ ਇਹਨਾਂ ਨੇ, ਸੁਖਦੇਵ ਸਿੰਘ ਹੁਣਾਂ ਨੇ ਉਪਰਾਲਾ ਕੀਤਾ, USA ਵਾਲਿਆਂ ਨੇ, ਤਾਂ ਕਿ ਜਿਹੜੇ ਲੋੜਵੰਦ ਲੋਕ ਦਵਾਈ ਨਹੀਂ ਸ਼ਹਿਰੋਂ ਲਿਆ ਸਕਦੇ ਜਾਂ ਕਿਤੇ ਨਹੀਂ ਜਾ ਸਕਦੇ, ਉਹਨਾਂ ਦੀ ਦਵਾਈ ਜਿਹੜੀ ਇੱਥੇ ਕੈਂਪ ਲਾ ਕੇ ਇੱਥੇ ਜਿਹੜੀ ਪ੍ਰੋਵਾਈਡ ਕਰ ਦਿੰਦੇ ਆ, ਤਾਂ ਕਿ ਲੋਕ ਜਿਹੜੇ ਆ, ਆਮ ਤੌਰ ਤੇ ਅੱਜ ਮੈਂ ਦੇਖਿਆ ਦੰਦਾਂ ਦੇ ਜ਼ਿਆਦਾ ਮਰੀਜ਼ ਆਏ ਸੀ ਤੇ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਲੋਕਾਂ ਦੇ ਦੰਦ ਜਿਹੜੇ ਆ ਉਹ ਦੇਖ ਕੇ ਉਹਨਾਂ ਦਾ ਇਲਾਜ ਲਈ ਉਹਨਾਂ ਨੂੰ ਪਰਚੀਆਂ ਦਿੱਤੀਆਂ ਸੀ। ਤੇ ਮੈਂ ਇਸ ਕੈਂਪ ਤੇ ਬਹੁਤ ਖੁਸ਼ ਹਾਂ, ਜਿਨ੍ਹਾਂ ਨੇ ਇਹ ਪਿੰਡ ਵਿੱਚ ਹੀ ਸਾਰੀਆਂ ਸਹੂਲਤਾਂ ਦਵਾਈਆਂ ਦੀਆਂ ਦਿੱਤੀਆਂ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਕੈਂਪ ਲਗਾਇਆ ਗਿਆ ਇਸ ਕੰਮ 'ਚ?
ਸਭ ਤੋਂ ਪਹਿਲਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਬਹੁਤ ਖੁਸ਼ ਹਾਂ ਭਾਜੀ ਸੁਖਦੇਵ ਸਿੰਘ ਜੀ ਦਾ, ਜਿਨ੍ਹਾਂ ਨੇ ਸਾਨੂੰ ਇਸ ਕੰਮ 'ਚ ਤੋਰਿਆ। ਮਾਤਾ ਤ੍ਰਿਪਤਾ ਜੀ ਵੈਲਫੇਅਰ ਸੁਸਾਇਟੀ ਜੋ ਅਸੀਂ ਬਣਾਈ ਇਹਨਾਂ ਦੇ ਸਹਿਯੋਗ ਨਾਲ, ਇਹਨਾਂ ਦੇ ਸਹਿਯੋਗ ਨਾਲ ਹੀ ਚੱਲਦੀ ਹੈ। ਤੇ ਇਹਨਾਂ ਦੀ ਅੱਜ ਬਦੌਲਤ ਅਸੀਂ ਪਿੰਡ ਝੁਗਾਵਾਂ ਵਿੱਚ ਇਹਨਾਂ ਦੇ ਦਾਦਾ ਜੀ ਤੇ ਦਾਦਾ ਜੀ ਦੇ ਯਾਦ ਵਿੱਚ ਅੱਜ ਅਸੀਂ ਇੱਥੇ ਕੈਂਪ ਲਵਾਇਆ ਸੰਧੂ ਫੈਮਿਲੀ ਵੱਲੋਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਕਟਹਿਰੇ ਵਿੱਚ ਖੜ੍ਹਾ ਕੀਤਾ ਤੇ ਸੇਵਾ ਕਰਨ ਦਾ ਮੌਕਾ ਦਿੱਤਾ ਸੰਗਤ ਦਾ। ਅਸੀਂ ਮਾਤਾ ਤ੍ਰਿਪਤਾ ਜੀ ਵੈਲਫੇਅਰ ਸੁਸਾਇਟੀ ਦਾ 27ਵਾਂ ਕੈਂਪ ਅੱਜ ਪਿੰਡ ਚੁਗਾਵਾਂ ਵਿੱਚ ਲਗਾਇਆ ਹੈ। ਜੇ ਸੰਗਤ ਦੇ ਸਹਿਯੋਗ ਨਾਲ, ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸਾਡੇ ਸਰਪੰਚ ਸਾਹਿਬ ਬੜਾ ਸਾਥ ਦਿੱਤਾ ਹੈ। ਸਾਡੇ ਸਹਿਯੋਗੀ ਸੱਜਣ ਸਰਦਾਰ ਗੁਰਵਿੰਦਰ ਸਿੰਘ ਸਾਹੀ, ਉਹ ਵੀ ਆਏ ਨੇ, ਉਹਨਾਂ ਨਾਲ ਬਹੁਤ ਬਹੁਤ ਜੀ ਆਇਆਂ। ਸਾਡੇ ਮੇਜਰ ਸਿੰਘ ਜੀ, ਜਿਹੜੇ ਸਾਡੇ ਸੰਸਥਾ ਦੇ ਨਾਲ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਸਾਡਾ ਸਾਥ ਦਿੰਦੇ ਹਨ, ਉਹਨਾਂ ਦਾ ਵੀ ਬਹੁਤ, ਸਾਡੇ ਜਸਵੰਤ ਸਿੰਘ ਜੋ ਇਸ ਟਾਈਮ USA ਬੈਠੇ ਹਨ, ਉਹਨਾਂ ਦੇ ਵੀ ਬਹੁਤ ਸਹਿਯੋਗ ਹੈ ਸਾਡੇ ਕੈਂਪ ਵਿੱਚ। ਸਰਦਾਰ ਮੋਹਨ ਸਿੰਘ ਜੀ ਜੋ ਕਿ ਸਕੂਲ ਚਲਾਉਂਦੇ ਆ ਆਪਣਾ, ਉਹਨਾਂ ਦੇ ਓਨਰ ਹਨ, ਉਹ ਵੀ ਸਾਡੇ ਵਿੱਚ ਪਹੁੰਚੇ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਡਾਕਟਰ ਸਾਹਿਬ ਸਾਡੇ ਇਕਬਾਲ ਸ਼ਰਮਾ ਜੀ, MBBS, Tagore hospital ਤੋਂ ਆਏ ਹਨ, ਜਿਨ੍ਹਾਂ ਦੀ ਸੇਵਾਵਾਂ ਨਾਲ ਇੱਥੇ ਕੰਮ ਚੱਲ ਰਿਹਾ ਹੈ, ਜਿਨ੍ਹਾਂ ਨੇ ਆਪਣਾ ਹਰ ਇੱਕ ਮਰੀਜ਼ ਨੂੰ ਚੈੱਕਅਪ ਕੀਤਾ ਹੈ ਤੇ ਉਹਨਾਂ ਦਾ ਜੋ ਵੀ ਇਲਾਜ ਹੋਣਾ ਜਾਂ ਟੈਸਟ ਹੋਣਾ ਹੈ, ਉਹਦੇ ਬਾਰੇ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੂੰ ਸਮਝਾਇਆ ਤੇ ਉਹਨਾਂ ਦੇ ਟੈਸਟ ਲਿਖੇ ਨੇ। ਸਾਡੇ ਪੰਜਾਬ ਮੈਡੀਕਲ ਸਟੋਰ ਤੇ ਲੈਬ, ਉਹਨਾਂ ਦਾ ਵੀ ਬਹੁਤ ਸਹਿਯੋਗ ਹੈ। ਇੱਥੇ ਦਵਾਈਆਂ ਦਾ ਵੀ ਲੰਗਰ ਲਾਇਆ ਗਿਆ ਹੈ ਤੇ ਹਰ ਇੱਕ ਤਰ੍ਹਾਂ ਦੇ ਟੈਸਟ ਵੀ ਕੀਤੇ ਜਾਂਦੇ ਹਨ, ਉਹ ਵੀ ਟੈਸਟ ਇੱਥੇ ਲਾਏ ਗਏ ਹਨ। ਜਿਹੜੇ ਵੀ ਡਾਕਟਰ ਸਾਹਿਬ ਟੈਸਟ ਲਿਖਦੇ ਹਨ, ਉਹ ਟੈਸਟ ਬਿਲਕੁਲ ਫ੍ਰੀ ਟੈਸਟ ਕੀਤੇ ਜਾਂਦੇ ਹਨ। ਸਾਡੇ ਡਾਕਟਰ ਸਾਹਿਬ BDM ਜੋ ਅਦਿੱਤਿਆ ਸ਼ਰਮਾ ਜੀ ਹਨ, ਸ਼ਰਮਾ ਕਲੀਨਿਕ ਨਡਾਲੇ ਤੋਂ ਦੰਦਾਂ ਦੇ ਡਾਕਟਰ ਹਨ, ਉਹਨਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ ਹੈ, ਸਾਡੇ ਨਾਲ ਕੈਂਪ ਲਾਇਆ ਹੈ। ਉਹਨਾਂ ਨੇ ਵੀ ਕਾਫੀ ਮਰੀਜ਼ ਚੈੱਕਅਪ ਕੀਤੇ ਹਨ ਤੇ ਲੋਕਾਂ ਨੂੰ ਜਾਗਰੂਕ ਕੀਤਾ ਹੈ। ਕਈ ਲੋਕ ਇੱਦਾਂ ਦੇ ਹਨ, ਗਰੀਬ ਲੋਕ ਹਨ, ਉਹਨਾਂ ਨੂੰ ਪਤਾ ਹੀ ਨਹੀਂ ਸਾਨੂੰ ਕੀ ਬਿਮਾਰੀ ਹੈ। ਉੱਦਾਂ ਹੀ ਪਿੰਡਾਂ ਚੋਂ ਦਵਾਈਆਂ ਲੈ ਕੇ, ਗੋਲੀਆਂ ਲੈ ਕੇ ਖਾਈ ਜਾਂਦੇ ਹਨ। ਕਿਸੇ ਨੂੰ ਪਤਾ ਨਹੀਂ ਸਾਨੂੰ ਟਾਈਫਾਇਡ ਹੈ ਜਾਂ ਮਲੇਰੀਆ ਜਾਂ ਕੁਛ ਹੈਗਾ ਜਾਂ ਕੁਛ ਹੋਰ ਹੈਗਾ। ਉਹਨਾਂ ਲੋਕਾਂ ਨੂੰ ਜਾਗਰੂਕ ਕਰਨ ਲਈ ਉਹਨਾਂ ਦੇ ਟੈਸਟ ਕੀਤੇ ਨੇ। ਜੋ ਉਹਨਾਂ ਨੂੰ ਬਿਮਾਰੀ ਹੈ, ਉਸ ਹਿਸਾਬ ਨਾਲ ਡਾਕਟਰ ਸਾਹਿਬ ਦਵਾਈ ਲਿਖਣਗੇ, ਉਹਨਾਂ ਨੂੰ ਮੈਡੀਸਨ ਫ੍ਰੀ ਦਿੱਤੀ ਜਾਏਗੀ। ਜੇ ਕੋਈ ਲੋੜਵੰਦ ਮਰੀਜ਼ ਹੈ, ਉਹਨਾਂ ਨੂੰ ਬਾਅਦ 'ਚ ਵੀ ਪੰਜਾਬ ਮੈਡੀਕਲ ਸਟੋਰ ਤੋਂ ਅਸੀਂ ਦਵਾਈ ਦੇਵਾਂਗੇ। ਕੁਛ ਮਰੀਜ਼ ਕੱਢੇ ਹਨ, ਉਹਨਾਂ ਦੇ ਵਾਸਤੇ ਵੀ ਅਸੀਂ ਸਾਥ ਦੇਵਾਂਗੇ। ਬਾਕੀ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਰਦਾਰ ਸੁਖਦੇਵ ਸਿੰਘ ਸੰਧੂ, ਜਿਨ੍ਹਾਂ ਦੇ ਸਹਿਯੋਗ ਨਾਲ ਸਾਡਾ ਕੈਂਪ ਚੱਲਦਾ ਹੈ। ਉਹਨਾਂ ਦੇ ਅੱਜ ਆਪਾਂ ਦਾਦੀ ਦਾਦਾ ਜੀ ਦੀ ਯਾਦ ਵਿੱਚ ਸੰਧੂ ਫੈਮਿਲੀ ਨੇ ਜੋ ਉਪਰਾਲਾ ਕੀਤਾ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਚੁਗਾਵਾਂ ਦੀ ਸੰਗਤ ਦਾ, ਸਰਪੰਚ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਸਾਥ ਦਿੱਤਾ ਹੈ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਕੈਂਪ ਲੱਗਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਧੰਨਵਾਦੀ ਹਾਂ ਵੱਡੇ ਵੀਰ ਸੁਖਦੇਵ ਸਿੰਘ ਦੇ, ਜਿਨ੍ਹਾਂ ਨੇ ਆਪਣੀ ਪੂਰੀ ਟੀਮ ਲੈ ਕੇ ਸਾਡੇ ਪਿੰਡ ਮਾਤਾ ਤ੍ਰਿਪਤਾ ਜੀ ਵੈਲਫੇਅਰ ਸੁਸਾਇਟੀ ਵੱਲੋਂ ਦੰਦਾਂ ਦਾ ਤੇ ਮੈਡੀਕਲ ਕੈਂਪ ਲਗਾਇਆ। ਉਹ ਬਹੁਤ ਸੂਝਵਾਨ ਡਾਕਟਰ, ਇੱਥੇ ਡਾਕਟਰਾਂ ਦੀ ਟੀਮ ਆਈ ਹੈ, ਜਿਨ੍ਹਾਂ ਨੇ ਬੜੇ ਢੰਗ ਦੇ ਨਾਲ ਮਰੀਜ਼ਾਂ ਦਾ ਚੈੱਕਅਪ ਕੀਤਾ।
ਤੇ ਮਰੀਜ਼ਾਂ ਦੇ ਟੈਸਟ ਲਿਖੇ ਆ, ਟੈਸਟ ਕਰਕੇ ਦਵਾਈਆਂ ਦਿੱਤੀਆਂ ਔਰ ਫ੍ਰੀ ਦਵਾਈਆਂ ਦਿੱਤੀਆਂ। ਸਾਡੇ ਪਿੰਡਾਂ ਦੇ ਵਿੱਚ ਗਰੀਬ ਜਨਤਾ ਹੋਣ ਕਰਕੇ ਇੰਨੇ ਮਹਿੰਗੇ ਟੈਸਟ ਕੋਈ ਨਹੀਂ ਕਰਵਾਉਂਦਾ। ਲੋਕੀ ਬਿਨਾਂ ਵਜ੍ਹਾ ਹੀ ਦਵਾਈਆਂ ਖਾਈ ਜਾਂਦੇ ਆ, ਪਤਾ ਨਹੀਂ ਲੱਗਦਾ ਬਿਮਾਰੀ ਕਿਹੜੀ ਏ, ਦਵਾਈ ਕਿਹੜੀ ਲੈ ਰਹੇ ਆ। ਸੋ ਸਾਡੀ ਬਹੁਤ ਸੂਝਵਾਨ ਟੀਮ ਨੇ ਆ ਕੇ ਇੱਥੇ ਚੈੱਕਅਪ ਕੀਤਾ ਔਰ 100 ਦੇ ਕਰੀਬ ਮਰੀਜ਼ ਇੱਥੇ ਆਏ ਨੇ। ਸਾਡੇ ਆਪਣੇ ਨਗਰ ਤੋਂ ਵੀ ਆਏ ਨੇ, ਹੱਸੂਵਾਲ ਤੋਂ ਵੀ ਆਏ, ਟਾਂਡੀ ਤੋਂ ਵੀ ਆਏ, ਹਬੀਬਵਾਲ ਤੋਂ ਵੀ ਆਏ, ਪੱਕੂਵਾਲ ਤੋਂ ਵੀ ਆਏ ਆ। ਮਰੀਜ਼ਾਂ ਦਾ ਬਹੁਤ ਸੁਚੱਜੇ ਢੰਗ ਨਾਲ ਚੈੱਕਅਪ ਕਰਕੇ ਉਹਨਾਂ ਨੂੰ ਦਵਾਈਆਂ ਦਿੱਤੀਆਂ ਗਈਆਂ ਔਰ ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਅਸੀਂ ਪੂਰੇ ਪਿੰਡ ਵੱਲੋਂ, ਪੂਰੀ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ, ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਪਿੰਡ ਆ ਕੇ ਆਪਣੀ ਪੂਰੀ ਟੀਮ ਲਿਆ ਕੇ ਸਾਡੇ ਪਿੰਡ ਮੈਡੀਕਲ ਕੈਂਪ ਲਗਾਇਆ ਤੇ ਲੋਕਾਂ ਦੇ ਟੈਸਟ ਕੀਤੇ ਔਰ ਦਵਾਈਆਂ ਦਿੱਤੀਆਂ ਔਰ ਫ੍ਰੀ ਦਵਾਈਆਂ ਦਿੱਤੀਆਂ ਨੇ। ਹੋਰ ਅਸੀਂ ਸਾਰੇ ਪਿੰਡ ਵੱਲੋਂ ਵੀਰ ਸੁਖਦੇਵ ਸਿੰਘ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਸਾਡੇ ਪਿੰਡ 'ਚ ਕੈਂਪ ਲਾ ਕੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਤੇ ਲੋਕਾਂ ਨੂੰ ਟੈਸਟ ਕਰਾ ਕੇ ਦਵਾਈਆਂ ਵੰਡੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਡਾਕਟਰ ਸਾਹਿਬ, ਕਿਹੋ ਜਿਹੇ ਅੱਜ ਮਰੀਜ਼ਾਂ ਦਾ ਜਿਹੜਾ ਚੈੱਕਅਪ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਇੱਥੇ ਕਾਫੀ ਮਰੀਜ਼ ਆਏ ਆ। ਪਹਿਲਾਂ ਅਸੀਂ ਹਮੇਸ਼ਾ ਹੀ ਕੈਂਪ ਨਡਾਲਾ ਲਾਉਂਦੇ ਸੀ, ਇਸ ਵਾਰੀ ਚੁਗਾਵਾਂ ਵਿੱਚ ਲਾਉਣ ਦਾ ਮੌਕਾ ਮਿਲਿਆ। ਇਸ ਵਿੱਚ ਕੋਈ ਮਰੀਜ਼ ਇੱਦਾਂ ਦੇ ਆਏ ਆ ਜਿਹੜੇ ਡਾਇਬਟਿਕ ਦੇ ਆ, ਸ਼ੂਗਰ ਦੇ ਜਿਹਨੂੰ ਕਹਿੰਦੇ ਆ। ਪਲੱਸ ਇਹਦੇ ਵਿੱਚ ਉਹ ਵੀ ਮਰੀਜ਼ ਸੀਗੇ ਜਿਨ੍ਹਾਂ ਦਾ ਬੀਪੀ ਬਹੁਤ ਜ਼ਿਆਦਾ ਰਹਿੰਦਾ ਸੀ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਕਿਹੜੀ ਮੈਡੀਸਨਸ ਖਾਣੀ ਆ। ਕਈ ਮਰੀਜ਼ ਇੱਦਾਂ ਦੇ ਵੀ ਆਏ ਆ ਜਿਨ੍ਹਾਂ ਦੇ ਥਾਇਰਾਇਡ ਦੀ ਪ੍ਰੋਬਲਮ ਆ, ਪਰ ਉਹ ਟੈਸਟ ਕਰਾਏ ਸੀ, ਪਰ ਉਹ ਦਵਾਈ ਨਹੀਂ ਖਾ ਰਹੇ ਸੀਗੇ। ਠੀਕ ਹੈ ਜੀ, ਉਹਨਾਂ ਨੂੰ ਇਹਦੇ ਬਾਰੇ ਵੀ ਜਾਗਰੂਕਤਾ ਕਰਾਇਆ ਗਿਆ ਕਿ ਅੱਗੇ ਜਾ ਕੇ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਹੈਗੀਆਂ, ਉਹ ਆ ਸਕਦੀਆਂ। ਤੇ ਕਈ ਮਰੀਜ਼ ਇੱਦਾਂ ਦੇ ਵੀ ਸੀਗੇ ਇੱਕ ਦੋ ਵਿੱਚੋਂ ਕਿ ਜਿਨ੍ਹਾਂ ਨੂੰ ਫੇਫੜਿਆਂ ਦੀ ਪ੍ਰੋਬਲਮ ਸੀਗੀ, ਉਹਨਾਂ ਨੂੰ ਕਫ ਸੀਗੀ ਕਾਫੀ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਅੱਗੇ ਕੀ ਪ੍ਰੋਬਲਮ ਆ। ਉਹ ਕੁਝ ਉੱਦਾਂ ਹੀ ਬਾਹਰੋਂ ਕਿਤੇ ਦਵਾਈਆਂ ਲੈ ਕੇ ਖਾਈ ਜਾ ਰਹੇ ਸੀਗੇ। ਉਹਨਾਂ ਨੂੰ ਹੁਣ ਜਾਗਰੂਕ ਕਰਾਇਆ ਗਿਆ ਕਿ ਇਹ ਦਵਾਈ ਨੂੰ ਪ੍ਰੋਪਰ ਕਿੱਦਾਂ ਖਾਣਾ। ਬਾਕੀ ਉਹਨਾਂ ਨੇ ਦੱਸਿਆ ਕਿ ਸਾਡੇ 'ਚ ਫੋਲੋ ਅਪ ਰਿਹੋ ਨਡਾਲੇ ਤੇ ਫਿਰ ਅਸੀਂ ਅੱਗੇ ਜੋ ਵੀ ਹੈਗਾ ਤੁਹਾਡਾ ਅੱਗੇ ਟ੍ਰੀਟਮੈਂਟ ਕਰਾਂਗੇ ਉਹਦੇ ਬਾਰੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।